Phagwara ਵਿਖੇ ਮੰਡਾਲੀ ਰੋਜਾ ਸ਼ਰੀਫ ਵੱਲ ਫਰੀ ਸੇਵਾ ਲੱਗਣ ਤੋਂ ਬਾਅਦ ਆਟੋ ਯੂਨੀਅਨ ਅਤੇ ਟੈਕਸੀ ਯੂਨੀਅਨ ਵਿੱਚ ਟਕਰਾਅ ਵੱਧਦਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਟੈਕਸੀ ਯੂਨੀਅਨ ਦਾ ਆਰੋਪ ਹੈ ਕਿ ਆਟੋ ਚਾਲਕਾਂ ਨੇ ਉਹਨਾਂ ਨਾਲ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ। ਉਹ ਮਾਫੀ ਮੰਗਣ, ਪਰ ਆਟੋ ਚਾਲਕ ਮਾਫੀ ਮੰਗਣ ਨੂੰ ਤਿਆਰ ਨਹੀਂ ਹਨ। ਆਟੋ ਚਾਲਕ ਯੂਨੀਅਨ ਦਾ ਕਹਿਣਾ ਹੈ ਕਿ ਜੇ ਉਹਨਾਂ ਨੇ ਕੋਈ ਗੁਨਾਹ ਕੀਤਾ ਹੈ ਤਾਂ ਉਹ ਮਾਫੀ ਜ਼ਰੂਰ ਮੰਗਣਗੇ। ਜੇ ਉਹਨਾਂ ਨੇ ਕਿਸੇ ਨੂੰ ਗਲਤ ਨਹੀਂ ਬੋਲਿਆ ਤਾਂ ਉਹ ਉਹਨਾਂ ਵੱਲੋਂ ਕੀਤੀ ਸ਼ਿਕਾਇਤ ਦਾ ਜਵਾਬ ਦੇ ਦੇਣਗੇ। ਉਹਨਾਂ ਨੇ ਕਿਹਾ ਕਿ ਟੈਕਸੀ ਯੂਨੀਅਨ ਦੇ ਮੈਂਬਰਾਂ ਨੇ ਉਹਨਾਂ ਦਾ ਆਟੋ ਰੋਕਿਆ ਤੇ ਗਾਲੀ ਗਲੋਚ ਕੀਤਾ ਹੈ। ਟੈਕਸੀ ਯੂਨੀਅਨ ਦਾ ਕਹਿਣਾ ਹੈ ਕਿ ਆਟੋ ਚਾਲਕਾਂ ਨੇ ਉਹਨਾਂ ਨੂੰ ਗਲਤ ਬੋਲਿਆ ਹੈ, ਜਿਸ ਦੀ ਸ਼ਿਕਾਇਤ ਉਹ ਐਸਪੀ ਨੂੰ ਦੇਣਗੇ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਭਾਜੀ, ਅਮਨ ਆ ਮੇਰਾ ਨਾਮ।
ਅੱਜ ਤੁਸੀਂ ਇੱਥੇ ਫਗਵਾੜਾ ਦੇ ਪੁਲ ਦੇ ਥੱਲੇ ਸਾਰੇ ਯੂਨੀਅਨ ਇਕੱਠੇ ਹੋਏ ਆ, ਕੀ ਕਾਰਨ ਆ ਇਕੱਠੇ ਹੋਣ ਦਾ?
ਭਾਜੀ, ਅਸੀਂ ਪਿਛਲਾ ਮੇਲਾ ਚੱਲਦਾ ਹਟਿਆ ਮੰਡਾਲੀ ਸ਼ਰੀਫ ਸਾਡਾ, ਸਾਡੀਆਂ ਗੱਡੀਆਂ ਲੱਗੀਆਂ ਸੀ ਸੇਵਾ ਤੇ ਸਾਰਿਆਂ ਦੀਆਂ, ਜਿੰਨੇ ਵੀ ਸਾਰੇ ਮੁੰਡੇ ਸਾਰੇ ਸੇਵਾਦਾਰ ਹੀ ਆ। ਇਹ ਜਦੋਂ ਸਾਡੀਆਂ ਗੱਡੀਆਂ ਇੱਥੇ ਸੇਵਾ ਤੇ ਚੱਲਦੀਆਂ ਸੀਗੀਆਂ ਨਾ, ਇਹਨਾਂ ਨੇ ਆਟੋ ਯੂਨੀਅਨ ਵਾਲਿਆਂ ਨੇ, ਬੰਦਿਆਂ ਨੇ, ਇਹਨਾਂ ਦਾ ਪ੍ਰਧਾਨ ਸੀ ਜਾਂ ਇਹਨਾਂ ਦਾ ਕੋਈ ਵਰਕਰ ਸੀਗਾ, ਇਹਨੀ ਮੀਡੀਆ 'ਚ ਵੀ ਬਾਈਟ ਦਿੱਤੀ ਆ ਸਾਨੂੰ, ਸਾਡੇ ਤੇ ਬਹੁਤ ਗਲਤ ਇਹਨੀ ਇਲਜ਼ਾਮ ਬੋਲੇ ਲਾਏ ਆ, ਸਾਡੇ ਖਿਲਾਫ ਬੋਲੇ ਆ ਵੀ ਸਾਡੀਆਂ ਗੱਡੀਆਂ ਬਾਹਰ ਕੱਢੀਆਂ, ਸਾਡੇ ਨਾਲ ਗੁੰਡਾਗਰਦੀ ਕੀਤੀ, ਸਾਨੂੰ ਗੁੰਡੇ ਤੱਕ ਦੱਸਿਆ ਇਹਨੇ, ਹਨਾ। ਸ਼ਬਦਾਵਲੀ ਵੀ ਨਹੀਂ ਗਲਤ ਬੋਲੀ ਆ ਤੁਹਾਡੀ, ਤੁਸੀਂ ਆਪ ਸੁਣ ਸਕਦੇ ਹੋ ਉਹਦੇ ਵਿੱਚ। ਅਸੀਂ ਅੱਜ ਸਾਰੇ ਇਸੇ ਮਸਲੇ 'ਚ ਇਕੱਠੇ ਹੋਏ ਸੀਗੇ ਵੀ ਅਸੀਂ ਉਸ ਬੰਦੇ ਨਾਲ ਬੈਠ ਕੇ ਗੱਲ ਕਰਨੀ ਹੈ। ਜਦ ਸਾਨੂੰ ਦੱਸੇ ਅਸੀਂ ਗਲਤ ਆ, ਜੇ ਉਹ ਗਲਤ ਆ ਤਾਂ ਉਹ ਮਾਫੀ ਮੰਗੇ, ਬਟ ਉਹ ਬਹਿ ਕੇ ਗੱਲ ਸੁਣਨੇ ਨੂੰ ਸਾਡੀ ਤਿਆਰ ਨਹੀਂ। ਹੁਣ ਅਸੀਂ ਸਾਰੇ ਭਰਾ ਜਿੰਨੇ ਹੈਗੇ ਇਕੱਠੇ ਹੋ ਕੇ ਐਸਐਸਪੀ ਦਫ਼ਤਰ ਜਾ ਕੇ
ਤੁਸੀਂ ਅੱਜ ਸਾਰੇ ਇਕੱਠੇ ਹੋ ਗਏ, ਜਸੋ ਜਦੋਂ ਉਹਨਾਂ ਕੋਲ ਆਏ ਆ ਤੇ ਤੁਸੀਂ ਉਹਨਾਂ ਨੂੰ ਮਾਫੀ ਮੰਗਣ ਲੱਗੇ, ਉਹਨਾਂ ਨੇ ਤੁਹਾਨੂੰ ਅੱਗੇ ਕੀ ਕਿਹਾ?
ਉਹ ਕਹਿੰਦੇ ਭਾਜੀ ਉਹਨਾਂ ਨੇ ਉਹ ਫੇਰ ਅੱਜ ਉਹਨਾਂ ਦਾ ਵੀ ਉਹੀ ਸਿਸਟਮ ਆ, ਕੋਈ ਲੱਤ ਨਹੀਂ ਕੋਈ ਪੈਰ ਨਹੀਂ ਗੱਲ ਦੀ, ਉੱਦਾਂ ਹੀ ਬਸ ਮੈਨੂੰ ਇਹਨੇ ਕਹਿਤਾ, ਮੈਨੂੰ ਉਹਨੇ ਕਹਿਤਾ, ਕੋਈ ਤੱਥ ਤੇ ਗੱਲ ਨਹੀਂ ਕਰਦੇ ਉਹ। ਬਸ ਇੱਕ ਉੱਦਾਂ ਹੀ ਜਿੱਦਾਂ ਜਾਣੀ ਕਿ ਵੀ ਪ੍ਰਧਾਨਗੀ ਵਾਲਾ ਸਿਸਟਮ ਆ ਵੀ ਹੈਗਾ ਕੀਲਾ ਜਿਹਾ ਜਾਂ ਕਹਿ ਲਓ ਕੁਝ ਵੀ ਕਹਿ ਲਓ, ਗਲਤ ਹੀ ਬੋਲੀ ਜਾਂਦਾ ਭਾਜੀ ਅੱਜ ਵੀ ਬੰਦਾ।
ਮੁੱਦਾ ਕਿਸ ਗੱਲ ਦਾ? ਮੇਨ ਮੁੱਦਾ ਕਿਸ ਗੱਲ ਦਾ?
ਮੁੱਦਾ ਇਸ ਗੱਲ ਦਾ ਹੀ ਭਾਜੀ, ਆਪਣੀਆਂ ਸੇਵਾ ਤੇ ਗੱਡੀਆਂ ਲੱਗੀਆਂ ਹੋਈਆਂ ਸੀ ਦਰਬਾਰ ਤੋਂ ਇੱਥੋਂ ਫ੍ਰੀ, ਹਨਾ। ਇਹ ਆਟੋ ਵਾਲੇ ਕਹਿੰਦੇ ਸੀ ਵੀ ਸਾਡੇ ਕੰਮ ਦੇ ਵਿੱਚ ਇਫੈਕਟ ਹੁੰਦਾ ਨਾ, ਤੇ ਅਸੀਂ ਉੱਥੋਂ ਗੱਡੀਆਂ ਪਹਿਲਾਂ 4 ਸਾਲ ਉੱਧਰੋਂ ਚੱਲਦੀਆਂ ਸੀ, ਹੁਣ ਚੱਕ ਕੇ ਅਸੀਂ ਇੱਧਰ ਲੈ ਆਏ। ਇਹ ਵੀ ਚਲੋ ਇਹ ਵੀ ਭਾਈ ਭਰਾ ਸਾਡੇ ਕੰਮ ਕਰਨ ਨਾ। ਜਦੋਂ ਇੱਥੋਂ ਚੱਲਣ ਲੱਗੀਆਂ ਇਹਨਾਂ ਦੇ ਕਹਿਣ ਦੇ ਹਿਸਾਬ ਨਾਲ ਇੱਥੇ ਲਾਈਆਂ, ਹੁਣ ਇੱਥੋਂ ਫੇਰ ਪ੍ਰੋਬਲਮ ਆ। ਇਹੀ ਗੱਲ ਆ ਖੁੰਦ ਸਭ ਪਾਸੇ ਜੀ, ਇੱਥੋਂ ਕਿਉਂ ਸੇਵਾ
ਇਸ ਬਾਰੇ ਕੋਈ ਪੁਲਿਸ ਕੰਪਲੇਂਟ ਕੀਤੀ ਵਗੈਰਾ?
ਭਾਜੀ ਹੁਣ ਜਾ ਰਹੇ ਹਾਂ ਅਸੀਂ, ਕਰਨ ਜਾ ਰਹੇ ਹਾਂ। ਪਹਿਲਾਂ ਤਾਂ ਅਸੀਂ ਇਹ ਕਹਿੰਦੇ ਵੀ ਆਪਸੀ ਬਹਿ ਕੇ ਗੱਲ ਹੋ ਜਾਵੇ, ਅਸੀਂ ਕਿਉਂ ਸਾਡੇ ਇਹ ਵੀ ਆਪਸੀ ਭਾਈਚਾਰੇ ਵਾਲੇ ਬੰਦੇ ਆ।
ਕਿਸ ਸੰਬੰਧੀ ਦਰਖਾਸਤ ਦੇਣ ਜਾ ਰਹੇ ਹੋ?
ਵੀ ਇਹ ਬੰਦੇ ਨੇ ਸਾਡੇ ਨਾਲ ਗਲਤ, ਸਾਡੇ ਖਿਲਾਫ, ਸਾਰਿਆਂ ਖਿਲਾਫ ਗਲਤ ਸ਼ਬਦਾਵਲੀ ਬੋਲੀ ਹੈ।
ਭਾਜੀ ਨਾ ਭਾਜੀ ਆਪਣਾ ਤੁਹਾਡਾ?
ਮੇਰਾ ਸਰਬਜੀਤ ਸਿੰਘ ਜੀ।
ਕੀ ਮਸਲਾ ਕੀ ਹੈ ਅੱਜ ਇਕੱਠੇ ਹੋਏ ਸਾਰੇ ਸੀ?
ਸਾਡਾ ਇਹ ਸਟੈਂਡ ਆ ਜੀ, ਅਸੀਂ ਇੱਥੋਂ ਫ੍ਰੀ ਸੇਵਾ ਮੰਡਾਲੀ ਦੇ ਕਰਦੇ ਸੀਗੇ।
ਕੀ ਨਾਮ ਹੈ ਟੈਕਸੀ ਸਟੈਂਡ ਦਾ?
ਸਾਰੇ ਸੁਪਰ ਸਟੈਂਡ ਰੋਜੇ ਦੇ ਨਾਂ ਤੇ ਭਾਜੀ ਉੱਥੇ ਫ੍ਰੀ ਸੇਵਾ ਚੱਲਦੀ ਆ ਜੀ।
ਕਿਹੜੀ ਜਗ੍ਹਾ ਦੇ ਸਾਹਮਣੇ ਪੈਂਦਾ ਟੈਕਸੀ ਸਟੈਂਡ ਤੁਹਾਡਾ ਇਹ?
ਇਹ ਬੱਸ ਅੱਡੇ ਦੇ ਸਾਹਮਣੇ ਪੈਂਦਾ ਜੀ। ਇੱਥੇ ਜਿੱਦਾਂ ਬਸ ਬੈਠੇ ਆ ਅਸੀਂ ਸਾਰੇ, ਜਿੱਦਾਂ ਕੰਮ ਕੁਮ ਕਰਦੇ ਆ, ਅਸੀਂ ਆਈਦਾ ਘੱਟ ਵੱਧ ਆ, ਸਾਰੇ ਆਟੋ ਵਾਲੇ ਇੱਥੇ ਬਹਿੰਦੇ ਹੁੰਦੇ ਆ। ਹੁਣ ਇਹ ਸਾਨੂੰ ਫ੍ਰੀ ਸੇਵਾ ਕਰਨ ਤੋਂ ਰੋਕ ਰਹੇ ਆ ਵੀ ਸੇਵਾ ਇਸ ਤੋਂ ਨਹੀਂ ਕਰਨੀ ਹੈਗੀ। ਉਹਦੇ ਮੁੱਦੇ ਲਾ ਕੇ ਇਹਨੇ ਨਾਅਰੇਬਾਜ਼ੀ ਕੀਤੀ ਆ, ਸਾਡੀਆਂ ਗੱਡੀਆਂ ਭੰਨਣ ਲੱਗਿਆ। ਅਸੀਂ ਇੱਦਾਂ ਦਾ ਕੁਝ ਨਹੀਂ ਕੀਤਾ ਹੈਗਾ ਸੇਵਾ ਦੇ ਵਿੱਚ ਚੱਲਦੀ ਦੇ ਵਿੱਚ। ਹੁਣ ਇਹਨਾਂ ਨੇ ਜਿਹਦਾ ਨਾਅਰੇਬਾਜ਼ੀ ਕੀਤੀ ਆ, ਕੋਈ ਕਹਿੰਦਾ ਮੈਨੂੰ ਉਹਨੇ ਕਿਹਾ ਸੀਗਾ ਕਹਿ ਦੇ, ਕੋਈ ਕਹਿੰਦਾ ਮੈਨੂੰ ਉਹਨੇ ਕਿਹਾ ਸੀ ਕਹਿ ਦੇ, ਇੱਕ ਦੂਜੇ ਦੇ ਮੋਢੇ ਰੱਖ ਕੇ ਚਲਾਈ ਜਾਂਦੇ ਆ।
ਤੁਹਾਡੀ ਆਟੋ ਆ ਜਾਂ ਫਿਰ ਗੱਡੀ ਆ ਜੀ ਕੋਈ?
ਸਾਡੇ ਜੀ ਟੈਂਪੂ ਟਰੈਵਲਰ ਤੇ ਸਾਡੀਆਂ ਛੋਟੀਆਂ ਕਾਰਾਂ ਆ ਜੀ।
ਠੀਕ ਆ।
ਹਾਂਜੀ, ਅਸੀਂ ਟੈਕਸ ਪੇ ਕਰਦੇ ਆ ਸਰ ਸਾਲ ਦੀ ਸਾਲ। ਜਿਹਨਾਂ ਦੀਆਂ ਗੱਡੀਆਂ ਨੇ ਉਹਨਾਂ ਦਾ ਸਾਡਾ ਟੈਕਸ ਹੀ ਆ। ਇਹਨਾਂ ਦੇ ਆਟੋਆਂ ਦੇ ਕਾਗਜ਼, ਨਾ ਕੋਈ ਕਾਗਜ਼ ਪੱਤਰ ਆ, ਨਾ ਕੋਈ ਲੈਣਾ ਨਾ ਕੋਈ ਦੇਣਾ ਆ। ਸਾਨੂੰ ਇਹ ਕੰਮ ਕਰਨ ਤੋਂ ਰੋਕ ਰਹੇ ਆ, ਇੱਥੇ ਸੇਵਾ ਤੋਂ ਵੀ ਰੋਕ ਰਹੇ ਆ।
ਆਟੋ ਵੱਲੋਂ ਕਿਹਾ ਗਿਆ ਕਿ ਯੂਨੀਅਨ ਵੱਲੋਂ ਕਿ ਟਰੈਵਲਰ ਵਾਲਿਆਂ ਨੇ ਸਾਡੇ ਆਟੋ ਰੋਕੇ ਆ, ਕੀ ਗੱਲ ਸੱਚ ਹੈ ਇਹ?
ਸਰ, ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਹੈਗਾ, ਇਹ ਆਪ ਆਟੋ ਲੈ ਕੇ ਗਏ ਆ। ਅਸੀਂ ਇਹਨੂੰ ਕਿਸੇ ਨੂੰ ਰੋਕਿਆ ਨਹੀਂ, ਆਪ ਐਸਐਸਪੀ ਸਾਹਿਬ ਦੇ ਗਏ ਆ। ਉੱਥੇ ਇਹ ਕਹਿੰਦੇ ਜੀ ਸਰ ਫ੍ਰੀ ਸੇਵਾ ਨਾ ਕਰੋ, ਇਸ ਵਜ੍ਹਾ ਤੇ ਗਏ ਆ ਇਹ ਜੀ।
ਇਹਨਾਂ ਨੇ ਲੋਕਾਂ ਸਵਾਰੀਆਂ ਦੀ ਲੁੱਟ ਕੀਤੀ।
ਅਸੀਂ ਇਹਨਾਂ ਨੂੰ ਕੋਈ ਰੋਕਿਆ ਨਹੀਂ, ਅਸੀਂ ਆਪਣੇ ਸਟੈਂਡ ਤੋਂ ਚੱਲਣ ਡਏ ਆ। ਜਾਂ ਤਾਂ ਇਹਨਾਂ ਦੇ ਸਟੈਂਡ ਤੋਂ ਚੱਲਣਾ ਫੇਰ ਤਾਂ ਕਹਿਣ ਵੀ। ਇਹਨੇ ਸਾਨੂੰ ਕਿਹਾ ਤੁਸੀਂ ਇੱਥੋਂ ਭਰ ਲਓ, ਅਸੀਂ ਇੱਥੋਂ ਭਰਨ ਲੱਗੇ ਆ। ਪਹਿਲਾਂ ਅਸੀਂ ਉੱਧਰੋਂ ਭਰਦੇ ਸੀਗੇ, ਬੱਸ ਅੱਡੇ ਮੂਹਰੇ ਬੱਸਾਂ ਖੜੀਆਂ ਹੁੰਦੀਆਂ ਆ।
ਹੁਣ ਇਸ ਚੀਜ਼ ਨੂੰ ਲੈ ਕੇ ਪੁਲਿਸ ਸ਼ਿਕਾਇਤ ਕਰੋਗੇ ਤੁਸੀਂ?
ਹਾਂਜੀ, ਅਸੀਂ ਐਸਐਸਪੀ ਸਾਹਿਬ ਦੇ ਕੰਪਲੇਂਟ ਕਰਾਂਗੇ ਜਾ ਕੇ, ਪਰਚਾ ਦਰਜ ਕਰਾਵਾਂਗੇ। ਜੋ ਵੀ ਇਹਨੇ ਨਾਅਰੇਬਾਜ਼ੀ ਕੀਤੀ ਆ ਜਾਂ ਇਹਨੇ ਗਲਤ ਮਲਤ ਬੋਲਿਆ ਆ ਤੇ ਉਹਦੇ ਐਕਸ਼ਨ
ਤੁਹਾਡੇ ਕੋਲ ਉਸ ਚੀਜ਼ ਦੇ ਪ੍ਰੂਫ ਵੀ ਹੈਗੇ ਨੇ?
ਹਾਂਜੀ, ਪ੍ਰੂਫ ਹੈਗੇ ਸਰ, ਵੀਡੀਓ ਆ ਜੀ, ਮੀਡੀਆ ਦਾ ਸਾਰਾ ਕੁਝ ਹੈਗਾ ਜੀ।
ਠੀਕ ਹੈ।
ਹਾਂਜੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਛਪਾਲ ਕੈਲੇ ਹੈ ਜੀ।
ਤੇ ਉਹਨਾਂ ਅੱਜ ਟੈਂਪੂ ਯੂਨੀਅਨ ਵੱਲੋਂ ਇੱਕ ਤੁਹਾਡੇ ਤੇ ਬਲੇਮ ਲਾਇਆ ਜਾ ਰਿਹਾ ਕਿ ਪਿਛਲੇ ਬੀਤੇ ਦਿਨੀ ਤੁਸੀਂ ਸਾਨੂੰ ਕੁਝ ਗਲਤ ਸ਼ਬਦਾਵਲੀ ਵਰਤੀ ਸੀਗੀ।
ਜਿਨ੍ਹਾਂ ਨੇ ਆਪਣੇ ਮਢਾਲੀ ਮੇਲੇ ਸੇਵਾ ਲਾਈ ਸੀ, ਉਹਨਾਂ ਵੱਲੋਂ ਤੁਹਾਡੇ ਤੇ ਲਾਈ ਗਏ, ਦੋਸ਼ ਲਾਏ ਗਏ ਆ।
ਤੇ ਕੀ ਕਹਿਣਾ ਤੁਹਾਡਾ?
ਇਹ ਸਿਰੇ ਦਾ ਝੂਠ ਹੈ। ਜਿਹੜੇ ਸੇਵਾਦਾਰ ਆ ਜਾਂ ਸੇਵਾ ਕਰਦੇ ਸੀ, ਉਹਨਾਂ ਦੇ ਖਿਲਾਫ ਮੈਂ ਕੋਈ ਗਲਤ ਸ਼ਬਦ ਨਹੀਂ ਵਰਤਿਆ। ਨਾ ਸਾਨੂੰ ਕੋਈ, ਜੇ ਕੋਈ ਸੇਵਾ ਕਰਦਾ ਉਹਦੇ ਤੇ ਕੋਈ ਇਤਰਾਜ਼ ਆ, ਤੇ ਨਾ ਸਾਨੂੰ ਡੇਰੇ ਪ੍ਰਤੀ ਕੋਈ ਗਿਲਾ ਸ਼ਿਕਵਾ, ਨਾ ਅਸੀਂ ਉਹਨਾਂ ਨੂੰ ਕੋਈ ਮਾੜਾ ਸ਼ਬਦ ਵਰਤਿਆ।
ਉਹ ਕਹਿੰਦੇ ਆ ਕਿ ਤੁਹਾਡੇ ਵੱਲੋਂ ਬਿਆਨ ਦਿੱਤੇ ਗਏ ਜੀ ਕਿ ਇਹ ਗੁੰਡੇ ਆ, ਗੁੰਡਾਗਰਦੀ ਖਿਲਾਰਦੇ ਪਏ ਆ, ਸਾਨੂੰ ਕੰਮ ਨਹੀਂ ਕਰਨ ਦਿੰਦੇ, ਸਾਨੂੰ ਉੱਥੋਂ ਬਾਹਰ ਕੱਢਦੇ, ਸਾਡੇ ਆਟੋ ਬਾਹਰ ਕੱਢਦੇ।
ਉਹਨਾਂ ਨੂੰ ਇਹ ਚੀਜ਼ ਦਾ ਰੋਸ਼ ਆ।
ਰੋਸ਼।
ਮਸਲਾ ਇਹ ਸੀ ਕਿ ਮੈਂ ਆਪਣਾ ਆਟੋ ਲੈ ਕੇ ਆ ਰਿਹਾ ਸੀਗਾ ਜੀ। ਇਹਨਾਂ ਨੇ ਰਸਤੇ ਦੇ ਵਿੱਚ ਟੈਂਪੂ ਟਰੈਵਲ ਖੜੀ ਕੀਤੀ ਹੋਈ ਸੀ। ਮੈਂ ਉਹਨਾਂ ਨੂੰ ਕਿਹਾ ਵੀ ਯਾਰ, ਵੀ ਥੋੜੀ ਜਿਹੀ ਇਹਨੂੰ ਥੋੜੀ ਜਿਹੀ ਅੱਗੇ ਕਰ ਲਓ ਵੀ ਲੰਘਣ 'ਚ ਦਿੱਕਤ ਹੁੰਦੀ ਆ। ਤੇ ਮੈਨੂੰ ਇਹਨਾਂ ਨੇ ਕਿਹਾ, ਤੂੰ ਕਿਤੇ ਟਰੱਕ ਲੰਘਾਉਣਾ। ਫਿਰ ਇਹ ਵੀ ਕਿਹਾ ਬਸ ਚਾਰ ਪੰਜ ਬੰਦੇ ਇਕੱਠੇ ਹੋ ਗਏ, ਇਹਨਾਂ ਨੇ ਕਿਹਾ ਵੀ ਆਰਾਮ ਨਾਲ ਜਾ, ਨਹੀਂ ਤਾਂ ਤੇਰੀ ਗੱਡੀ ਭੰਨ ਦਿਆਂਗੇ। ਉਸ ਵਕਤ ਇਹਨਾਂ ਦਾ ਮੁੰਡਾ ਸ਼ਾਇਦ ਪੰਮੀ ਆ, ਕੀ ਨਾਂ ਇਹਨਾਂ ਦਾ, ਪ੍ਰਧਾਨ ਆ ਜਾਂ ਕੀ ਆ, ਉਹਨੇ ਹੀ ਮੈਨੂੰ ਉਹਨਾਂ ਬੰਦਿਆਂ ਕੋਲੋਂ ਕਿਹਾ ਵੀ ਤੁਸੀਂ ਜਾਓ। ਹੁਣ ਇਹ ਮਤਲਬ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਵੀ ਤੇਰਾ ਆਟੋ ਭੰਨ ਦਿਆਂਗੇ ਜਾਂ ਤੂੰ ਟਰੱਕ ਲੰਘਾਉਣਾ, ਮੈਨੂੰ ਇਹ ਨਹੀਂ ਪਤਾ ਵੀ ਉਹ ਟੈਂਪੂ ਟਰੈਵਲ ਵਾਲੇ ਸੀ ਜਾਂ ਕੋਈ ਹੋਰ ਸੀਗੇ ਜਾਂ ਕੋਈ ਸੀਗਾ, ਪਰ ਕਿਉਂਕਿ ਉਹਨਾਂ ਦਾ ਪ੍ਰਧਾਨ ਆ ਜਾਂ ਮੁੰਡਾ ਜਾਂ ਕੀ ਆ, ਉਹ ਨਾਲ ਸੀ, ਤਾਂ ਮੈਂ ਇਹ ਸਮਝਿਆ ਵੀ ਇਹਨਾਂ ਦਾ ਹੀ ਆ ਬੰਦਾ ਉਹ।
ਤੇ ਇਸ ਕਰਕੇ ਮੈਂ ਕਿਹਾ ਵੀ ਇਹ ਗੁੰਡਾਗਰਦੀ ਕਰਦੇ ਆ। ਤੇ ਅੱਜ ਵੀ ਜੋ ਇਹਨਾਂ ਨੇ 40-50 ਬੰਦੇ ਇਕੱਠੇ ਕਰਕੇ ਆਏ ਆ ਤੇ ਉੱਥੇ ਮੈਨੂੰ ਧੱਕੇ ਨਾਲ, ਮਤਲਬ ਇਹ ਕਹਿੰਦੇ ਵੀ ਤੈਨੂੰ ਅਸੀਂ ਡੇਰੇ ਲੈ ਕੇ ਜਾਣਾ, ਮਾਫੀ ਮੰਗ, ਮਾਫੀ ਮੰਗ। ਹੁਣ ਕਿਸੇ ਨੂੰ ਧੱਕੇ ਨਾਲ ਕਿਤੇ ਲੈ ਕੇ ਜਾਣਾ ਜਾਂ ਇਹ ਕਹਿਣਾ ਵੀ ਮਾਫੀ ਮੰਗ, ਮਾਫੀ ਮੈਂ ਕਿਸ ਗੱਲ ਦੀ ਮੰਗਾਂ? ਜਿਹੜਾ ਅੱਜ ਇਹਨਾਂ ਨੇ ਇਹ ਗਾਲੀ ਗਲੋਚ ਵੀ ਹੋਇਆ ਤੇ ਮਤਲਬ ਬਾਹੋਂ ਫੜ ਫੜ ਕੇ ਮਤਲਬ ਧਮਕਾਉਂਦੇ ਵੀ ਰਹੇ ਆ। ਹੁਣ ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਕੀ ਕਿਸੇ ਨੂੰ ਗਾਲ ਕੱਢਣਾ ਤੇ ਧਮਕਾਉਣਾ ਤੇ ਕਹਿਣਾ ਵੀ ਧੱਕੇ ਨਾਲ ਤੈਨੂੰ ਇੱਥੇ ਲੈਣ, ਕੀ ਇਹ ਗੁੰਡਾਗਰਦੀ ਨਹੀਂ? ਜੇ ਇਹ ਗੁੰਡਾਗਰਦੀ ਨਹੀਂ ਤਾਂ ਫਿਰ ਗੁੰਡਾਗਰਦੀ ਕਹਿੰਦੇ ਕਿਹਨੂੰ ਆ?
ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਐਸਪੀ ਸਾਹਿਬ ਦੇ ਇਕੱਠੇ ਹੋ ਕੇ ਤੁਹਾਡੇ ਖਿਲਾਫ ਇੱਕ ਸ਼ਿਕਾਇਤ ਕਰਾਂਗੇ ਤੇ ਪਰਚਾ ਦਰਜ ਕਰਾਵਾਂਗੇ।
ਦੇਖੋ, ਜੇ ਮੈਂ ਕਿਸੇ ਡੇਰੇ ਦੇ ਖਿਲਾਫ ਜਾਂ ਮੈਂ ਕਿਸੇ ਨੂੰ ਇੰਡੀਵਿਜੂਅਲੀ ਕੋਈ ਗਲਤ ਸ਼ਬਦ ਬੋਲਿਆ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਮੰਗਣ ਲਈ ਤਿਆਰ ਹਾਂ, ਪਰ ਕਿਸੇ ਨੂੰ ਮੈਂ ਕੋਈ ਸ਼ਬਦ ਨਹੀਂ, ਨਾ ਮੈਂ ਕਿਸੇ ਡੇਰੇ ਦੇ ਖਿਲਾਫ ਮੰਗੇ ਕਿਹਾ, ਨਾ ਕਿਸੇ ਨੂੰ ਮੈਂ ਪਾਰਟੀਕੂਲਰ ਕਿਸੇ ਦਾ ਨਾਂ ਲੈ ਕੇ ਕਿਹਾ, ਕਿਉਂਕਿ ਮੈਨੂੰ ਬੰਦਿਆਂ ਨੇ ਰੋਕਿਆ ਤੇ ਮੈਂ ਕਿਹਾ ਇਹਦੇ ਲਈ ਉਹ ਜਿਹੜਾ ਪ੍ਰਧਾਨ ਹੈ ਉਸ ਨੂੰ ਪਤਾ ਆ ਵੀ ਉਹ ਬੰਦੇ ਕੌਣ ਆ, ਉਹ ਦੱਸ ਸਕਦਾ, ਕਿਉਂਕਿ ਮੈਂ ਤਾਂ ਉਹਨਾਂ ਨੂੰ ਜਾਣਦਾ ਨਹੀਂ ਕੌਣ ਹੈ, ਨਾ ਕਿਸੇ ਦੇ ਮੱਥੇ ਤੇ ਲਿਖਿਆ ਹੁੰਦਾ।
ਤੁਹਾਡੇ ਕਹਿਣ ਦਾ ਮਤਲਬ ਆ ਕਿ ਉਹਨਾਂ ਬੰਦਿਆਂ ਵਿੱਚ ਹੀ ਬੰਦੇ ਇਦਾਂ ਦੇ ਸੀ ਜਿਹੜੇ ਗਲਤ ਬੋਲਦੇ ਸੀ ਜੀ ਤੁਹਾਨੂੰ?
ਬਿਲਕੁਲ, ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਇਹਨਾਂ ਦਾ ਮੁੰਡਾ ਸ਼ਾਇਦ ਪ੍ਰਧਾਨ ਆ ਪੰਮੀ, ਜਿਹਦਾ ਪਹਿਲਾਂ ਵੀ ਨਾਂ ਲਿਆ, ਉਹ ਉਹਨਾਂ ਨਾਲ ਗੱਲਬਾਤ ਕਰਦਾ ਸੀ, ਇਹਦਾ ਮਤਲਬ ਉਹਨਾਂ ਨੂੰ ਜਾਣਦਾ ਆ, ਉਹ ਹੀ ਦੱਸ ਸਕਦਾ ਵੀ ਉਹ ਕੌਣ ਸੀਗੇ ਬੰਦੇ। ਰਹੀ ਗੱਲ ਮਾਫੀ ਮੰਗਣ ਦੀ, ਮਾਫੀ ਤਾਂ ਭਾਈ ਮਤਲਬ ਕਿ ਜੇ ਮੈਂ ਗਲਤੀ ਕੀਤੀ ਹੋਊਗੀ ਮੈਂ ਤਾਂ ਮੰਗੂੰਗਾ। ਮੈਂ ਕਿਸੇ ਦਾ ਨਾ ਮੈਂ ਡੇਰੇ ਦੇ ਖਿਲਾਫ ਬੋਲਿਆ, ਨਾ ਮੈਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਕੋਈ ਗਲਤ ਕਿਹਾ, ਨਾ ਮੈਂ ਪਾਰਟੀਕੂਲਰ ਕਿਸੇ ਦਾ ਨਾਂ ਲੈ ਕੇ ਕਿਹਾ। ਇਹ ਤਾਂ ਜਿਨ੍ਹਾਂ ਨੇ ਮੈਨੂੰ ਰੋਕਿਆ, ਜਿਨ੍ਹਾਂ ਨੇ ਮੈਨੂੰ ਧਮਕੀ ਦਿੱਤੀ ਵੀ ਤੇਰੀ ਗੱਡੀ ਭੰਨ ਦਿਆਂਗੇ ਤਾਂ ਤੂੰ ਟਰੱਕ ਲੰਘਾਉਣਾ, ਮੈਂ ਉਹਨਾਂ ਦੇ ਸਬੰਧ 'ਚ ਇਹ ਗੱਲ ਕਹੀ ਸੀ। ਪਰ ਮੈਂ ਕਿਸੇ ਖਾਸ ਕੇ ਟੈਂਪੂ ਟਰੈਵਲ ਵਾਲਿਆਂ ਨੂੰ ਜਾਂ ਹੋਰ ਕਿਸੇ ਨੂੰ ਨਹੀਂ ਇਹ ਗੱਲ ਕਹਿੰਦਾ ਵੀ ਉਹ ਗੁੰਡੇ ਆ।
ਪਰ ਉਹ ਕਹਿੰਦੇ ਸਾਡੇ
ਐਵੇਂ ਗੱਲ ਬਣਾ ਰਹੇ ਆ ਬਿਨਾਂ ਗੱਲ ਤੋਂ। ਹੁਣ ਵੀ 20, 50 ਕੁ ਬੰਦੇ ਇਕੱਠੇ ਹੋ ਕੇ ਗਾਲਾਂ ਵੀ ਕੱਢਦੇ ਆ ਬੰਦੇ। ਹੁਣ ਮੈਨੂੰ ਨਹੀਂ ਪਤਾ ਵੀ ਉਹ ਸਾਰੇ ਟੈਂਪੂ ਟਰੈਵਲ ਵਾਲੇ ਆ ਜਾਂ ਕੋਈ ਹੋਰ ਵੀ ਆ, ਇਹ ਤਾਂ ਉਹ ਦੱਸ ਸਕਦੇ ਆ।
ਉਹ ਕਹਿੰਦੇ ਸਾਡੇ ਕੋਲ ਪ੍ਰੂਫ ਆ, ਅਸੀਂ ਇਹਦੀ ਸ਼ਿਕਾਇਤ ਲੈਣੀ ਐਸਐਸਪੀ ਸਾਹਿਬ ਨੂੰ।
ਦੇਖੋ, ਜੇ ਉਹਨਾਂ ਕੋਲ ਕੋਈ ਪ੍ਰੂਫ ਆ, ਮੈਂ ਕਿਸੇ ਡੇਰੇ ਦੇ ਜਾਂ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਗਲਤ ਮਤਲਬ ਕਿਹਾ ਹੋਵੇ ਤਾਂ ਉਹ ਪੇਸ਼ ਕਰ ਦੇਣ, ਕੋਈ ਗੱਲ ਨਹੀਂ।
ਜੇ ਉਹਨਾਂ ਵੱਲੋਂ ਐਸਐਸਪੀ ਜੀ ਨੂੰ ਦਰਖਾਸਤ ਦਿੱਤੀ ਜਾ ਰਹੀ ਆ, ਤਾਂ ਤੁਹਾਡੇ ਵੱਲੋਂ ਵੀ ਕੋਈ ਐਕਸ਼ਨ ਲਿਆ ਜਾਵੇਗਾ ਫਿਰ, ਜਿੱਦਾਂ ਤੁਸੀਂ ਦੱਸ ਰਹੇ ਕਿ ਮੇਰੇ ਨਾਲ ਵੀ ਮਿਸਬਿਹੇਵ ਕੀਤਾ ਉਹਨਾਂ ਨੇ?
ਮੈਂ ਇਹ ਸਮਝਦਾ ਵੀ ਜਿਹੜੇ ਉਹ ਟੈਂਪੂ ਟਰੈਵਲ ਵਾਲੇ ਸਾਡੇ ਭਾਈ ਭਰਾ ਆ, ਮੈਂ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਜਾਂ ਲੈਣ ਦੇ ਮੇਰੇ ਕੋਈ ਏਦਾਂ ਨਹੀਂ, ਪਰ ਜੇ ਉਹ ਕੋਈ ਮੇਰੇ ਖਿਲਾਫ ਐਕਸ਼ਨ ਲੈਂਦੇ, ਮੈਂ ਉਹਨਾਂ ਦਾ ਮਤਲਬ ਉਹਦਾ ਜਵਾਬ ਤਾਂ ਮੈਂ ਜਦੋਂ ਮੈਨੂੰ ਬੁਲਾਉਣਗੇ ਮੈਂ ਉਦੋਂ ਹੀ ਦਊਂਗਾ।
ਠੀਕ, ਠੀਕ।